ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਇਹ ਤਸਵੀਰਾਂ ਮੈਂ ਤੁਹਾਨੂੰ ਅੱਜ 6 ਅਕਤੂਬਰ ਨੂੰ ਦਿਖਾ ਰਿਹਾ ਹਾਂਗਾ ਬੰਡਾਲਾ ਪਿੰਡ ਦੇ ਕੋਲ ਜੋ ਸਤਲੁਜ ਵਹਿੰਦਾ ਸੋ ਸਤਲੁਜ ਦੇ ਵਿੱਚ ਪਾਣੀ ਅੱਜ ਫੇਰ ਵੱਧ ਚੁੱਕਿਆ ਹੈ ਪਾਣੀ ਦੇ ਬਹਾਨੇ ਦੁਬਾਰੇ ਜ਼ਮੀਨਾਂ ਫੇਰ ਭਰਨੀਆਂ ਸ਼ੁਰੂ ਕਰ ਦਿੱਤੀਆਂ ਨੇ ਦੁਬਾਰਾ ਜਿਹੜੇ ਬੰਨ ਬੰਨੇ ਸੀ ਉਹ ਦੁਬਾਰਾ ਫੇਰ ਟੁੱਟ ਚੁੱਕੇ ਨੇ ਇੱਕ ਆਸ ਸੀ ਕਿ ਕਣਕ ਬੀਜ ਲੈਣਗੇ ਇਹ ਲੋਕ ਇਹਨਾਂ ਦੀ ਕਣਕ ਆਪਾਂ ਬੀਜ ਕੇ ਦੇਣੀ ਐ ਸਸਤਾ ਨੇ ਬਾਬਾ ਦੀਪ ਸਿੰਘ ਸੇਵਾਦਲ ਗੜਦੀਵਾਲ ਨੇ ਪਰ ਉਹ ਆਸ ਵੀ ਮੈਨੂੰ ਲੱਗਦਾ ਇੱਕ ਖਤਮ ਹੁੰਦੀ ਜਾਪਦੀ ਐ ਕਿ ਕਣਕਾਂ ਵੀ ਨਹੀਂ ਬੀਜੀਆਂ ਜਾਣੀਆਂ ਜੇ ਆਹੀ ਹਾਲਾਤ ਰਹੇ ਤੁਸੀਂ ਆਹ ਸਾਹਮਣੇ ਪਾਣੀ ਵਗਦਾ ਦੇਖ ਰਹੇ ਹੋ ਮੇਰੇ ਖੜੇ ਖੜੇ ਆਹ 5-7 ਕਿਲੇ ਮਿੰਟਾਂ ਸੈਕਿੰਟਾਂ ਦੇ ਵਿੱਚ ਹੀ ਭਰ ਗਏ ਉਹ ਬੰਦੇ ਪਰਲੇ ਪਾਸੇ ਦਰਿਆ ਐ ਪਰ ਦਰਿਆ ਨੇ ਦੁਬਾਰਾ ਫੇਰ ਇਨੀ ਤੇਜ਼ੀ ਫੜ ਲਈ ਐ ਕਿ ਜਿਹੜੀਆਂ ਜ਼ਮੀਨਾਂ ਬਿਲਕੁਲ ਸੁੱਕ ਗਈਆਂ ਸੀ ਜਿਹੜੀਆਂ ਜ਼ਮੀਨਾਂ ਵਾਹਣਯੋਗ ਹੋ ਗਈਆਂ ਸੀ ਉਨ੍ਹਾਂ ਦੇ ਵਿੱਚ ਦੁਬਾਰਾ ਫੇਰ ਬੜੀ ਤੇਜ਼ੀ ਦੇ ਨਾਲ ਅੱਜ 6 ਅਕਤੂਬਰ ਹੋ ਗਈ ਹੈ ਸੰਗਤ ਜੀ 6 ਅਕਤੂਬਰ ਨੂੰ ਫੇਰ ਦੁਬਾਰਾ ਪਾਣੀ ਸਤਲੁਜ ਦੇ ਵਿੱਚ ਚੜ ਗਿਆ ਇਹਨਾਂ ਲੋਕਾਂ ਨੂੰ ਇੱਕ ਆਸ ਵੱਜੀ ਸੀ ਕਿ ਸ਼ਾਇਦ ਸਾਲੋਂ ਛਾੜੀਆਂ ਜਿਹੜੀਆਂ ਝੋਨੇ ਨੇ ਜੀਰੀਆਂ ਨੇ ਉਹ ਖਰਾਬ ਹੋ ਗਈਆਂ ਪਾਣੀ ਦੇ ਨਾਲ ਸ਼ਾਇਦ ਅਸੀਂ ਆਪਣੀਆਂ ਜਿਹੜੀਆਂ ਕਣਕਾਂ ਨੇ ਉਹ ਬੀਜ ਪਾਵਾਂਗੇ ਪਰ ਮੈਨੂੰ ਨਹੀਂ ਲੱਗਦਾ ਅੱਜ 6 ਅਕਤੂਬਰ ਹੋ ਗਈ ਮੈਨੂੰ ਨਹੀਂ ਲੱਗਦਾ ਕਿ ਜੇ ਆਹੀ ਹਾਲਾਤ ਬਣੇ ਰਹੇ ਸਰਕਾਰ ਸੁੱਤੀ ਰਹੀ ਸਰਕਾਰ ਨੇ ਕੋਈ ਬੰਨਾਂ ਦਾ ਇੰਤਜ਼ਾਮ ਨਾ ਕੀਤਾ ਮੈਨੂੰ ਨਹੀਂ ਲੱਗਦਾ ਇਹ ਵਿਚਾਰੇ ਲੋਕ ਆਪਣੀਆਂ ਕਣਕਾਂ ਵੀ ਸਕੇਣਗੇ ਆਹ ਦੇਖ ਸਕਦੇ ਹੋ ਮੇਰੇ ਖੜੇ ਖੜੀ ਪੰਜ-ਛੇ ਕਿਲੇ ਮਿੰਟਾਂ ਦੇ ਵਿੱਚ ਹੀ ਸੰਗਤ ਜੀ ਭਰ ਚੁੱਕੇ ਨੇ ਸ਼ੇਅਰ ਕਰੀ ਚੱਲਿਓ ਤਾਂ ਜੋ ਮੇਰੀ ਆਵਾਜ਼ ਸਰਕਾਰ ਤੱਕ ਪਹੁੰਚ ਸਕੇ ਅੱਜ 6 ਅਕਤੂਬਰ ਹੋ ਚੁੱਕੀ ਐ 6 ਅਕਤੂਬਰ ਦੇ ਸਵਾ 1:00 ਵਜ ਗਿਆ ਤੇ ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ ਸਾਹਮਣੇ ਖੇਤ ਨੇ ਤੇ ਮੇਰੇ ਇਹ ਬੰਨ ਦੇ ਪਰਲੇ ਪਾਸੇ ਸਤਲੁਜ ਹੈ ਤੇ ਆ ਮੇਰੇ ਦੇਖਦੇ ਦੇਖਦੇ ਹੁਣ ਪਾਣੀ ਆ ਆ ਪਹੀ ਤੇ ਚੜ ਗਿਆ ਤੇ ਆ 5 ਕਿਲੇ ਮੇਰੇ ਦੇਖਦੇ ਦੇਖਦੇ ਭਰ ਚੁੱਕੇ ਨੇ ਸੋ ਬਾ ਤੁਸੀਂ ਦੇਖ ਲਓ ਵੀ ਕਿੰਨੀ ਤੇਜ਼ੀ ਹੈ ਆ ਪਾਣੀ ਦੇਖ ਸਕਦੇ ਹੋ ਇਹ ਖੇਤਾਂ ਦੇ ਵਿੱਚ ਦੀ ਦੁਬਾਰਾ ਫੇਰ ਵਗ ਰਿਹਾ ਹੈ ਫੇਰ ਕਿਤੇ ਉਹੀ ਹਾਲਾਤ ਨਾ ਬਣ ਜਾਣ ਸਰਕਾਰ ਕਿਤੇ ਸੁੱਤੀ ਨਾ ਰਹਿ ਜਾਏ ਕਿਤੇ ਫੇਰ ਉਹੀ ਹਾਲਾਤਾਂ ਦੇ ਨਾਲ ਦੁਬਾਰਾ ਘਰਾਂ ਤੱਕ ਪਾਣੀ ਪਹੁੰਚੇ ਪਤਾ ਨਹੀਂ ਇਹ ਪਾਣੀ ਆਇਆ ਹੈ ਮੀਂਹ ਹੈ ਜਾਂ ਜਾਣ ਬੁਝ ਕੇ ਪੰਜਾਬ ਦੇ ਕਿਸਾਨਾਂ ਨੂੰ ਸਤਾਇਆ ਜਾ ਰਿਹਾ ਡੋਬਿਆ ਜਾ ਰਿਹਾ ਇਹਨਾਂ ਦੀਆਂ ਜ਼ਮੀਨਾਂ ਦਾ ਬੰਦੇ ਲਈ ਇਹ ਹਲੇ ਤੱਕ ਸਮਝ ਨਹੀਂ ਆਇਆ ਚਲੋ ਵਾਹਿਗੁਰੂ ਦੇਖਦਾ ਪਰ ਪੰਜਾਬ ਦੇ ਲੋਕੋ ਅਰਦਾਸ ਦੇ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ ਅਰਦਾਸ ਕਰੋ ਇਹਨਾਂ ਲੋਕਾਂ ਦੇ ਲਈ ਵਾਹਿਗੁਰੂ ਨੂੰ ਕਹੋ ਕਿ ਇਹਨਾਂ ਦੀ ਇੱਕ ਫਸਲ ਤਾਂ ਖਰਾਬ ਹੋ ਹੀ ਚੁੱਕੀ ਹੈ ਆ ਆਉਣ ਵਾਲੀਆਂ ਫਸਲਾਂ ਦਾ ਵਾਹਿਗੁਰੂ ਸੱਚਾ ਪਾਤਸ਼ਾਹ ਇਹਨਾਂ ਨੂੰ ਬੀਜਣ ਦਿਓ ਆਉਣ ਵਾਲੀਆਂ ਫਸਲਾਂ ਨੂੰ ਤਾਂ ਇਹ ਬੀਜ ਸਕਣ ਜ਼ਮੀਨਾਂ ਦਾ ਆਪਣੀਆਂ ਪਧਰਿਆ ਪਧਰਿਆ ਕਰ ਸਕਣ ਪਰ ਅੱਜ 6 ਅਕਤੂਬਰ ਨੂੰ ਜਿਹੜੇ ਹਿਸਾਬ ਨਾਲ 1 ਕੋ ਲੱਖਤ ਪਾਣੀ ਆਇਆ ਇਸ ਹਿਸਾਬ ਨਾਲ ਇਹਨਾਂ ਦੀਆਂ ਵਿਚਾਰਿਆਂ ਦੀਆਂ ਕਣਕਾਂ ਵੀ ਨਹੀਂ ਬੀਜੀਆਂ ਜਾਣੀਆਂ ਬਾਈ ਜੀ ਹਜੇ ਤਾਂ ਪਹਿਲਾਂ ਲਈ ਜਿਹੜੀਆਂ ਪਈਆਂ ਨੇ ਸੁੱਕੀਆਂ ਨਹੀਂ ਸੀ ਹਜੇ ਤਾਂ ਇਹਨਾਂ ਦੀਆਂ ਜ਼ਮੀਨਾਂ ਵਾਉਣੀਆਂ ਸੀ ਪੱਧਰ ਕਰਨੀਆਂ ਸੀ ਪਰ ਦੁਬਾਰਾ ਫੇਰ ਆ ਦੇਖਦੇ ਦੇਖਦੇ ਤੁਸੀਂ ਦੇਖ ਸਕਦੇ ਹੋ ਹੁਣੀ ਵੀਡੀਓ ਦੇ ਚੱਲਦੇ ਚੱਲਦੀ ਦੇਖ ਸਕਦੇ ਹੋ ਆ ਪਾਣੀ ਹੈ ਜਿਹੜਾ ਪਈਆਂ ਦੇ ਉੱਪਰ ਦੀ ਹੋ ਚੱਲਿਆ ਅਗਲੀਆਂ ਜ਼ਮੀਨਾਂ ਦੇ ਵਿੱਚ ਹੋ ਚੱਲਿਆ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਨੇ ਬਾਈ ਇਹ ਖੇਤ ਨੇ ਇਹ ਕੋਈ ਸਤਲੁਜ ਨਹੀਂ ਇਹ ਖੇਤ ਨੇ ਉਹ ਸਾਹਮਣੇ ਮੋਟਰ ਹੈ ਸਤਲੁਜ ਜਿਹਦੇ ਪਰਲੇ ਪਾਸੇ ਬੈੰਦਾ ਉਹ ਜਿਹੜੇ ਤੁਸੀਂ ਬੰਨ ਦੇਖ ਰਹੇ ਹੋ ਆ ਮੋਟਰ ਹੈ ਤੇ ਇਹ ਜ਼ਮੀਨਾਂ ਨੂੰ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਬੋਹਣਾ ਸੀ ਬਾਕੇ ਇਹਨਾਂ ਨੂੰ ਛੱਡਣਾ ਸੀ ਤਾਂ ਜੋ ਇਹ ਸੁੱਕ ਜਾਣ ਸੁੱਕੇ ਇਹਨਾਂ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਕਣਕ ਬੀਜੀ ਜਾਵੇ ਪਰ ਆ ਹਾਲਾਤਾਂ ਦੇ ਹਿਸਾਬ ਨਾਲ ਇਹ ਲੋਕ ਮੈਨੂੰ ਲੱਗਦਾ ਵੀ ਕਣਕ ਵੀ ਨਹੀਂ ਬੀਜ ਪਾਉਣਗੇ ਆ ਹਾਲਾਤਾਂ ਦੇ ਹਿਸਾਬ ਨਾਲ ਕਣਕ ਵੀ ਨਹੀਂ ਬੀਜੀ ਜਾਣੀ ਆ ਦੇਖ ਸਕਦੇ ਹੋ ਕਿ ਕਿੰਨੀ ਆ ਵਹਾਨ ਕਿੰਨਾ ਨੀਮਤ ਹੈ ਉੱਚਾ ਆ ਦੇਖ ਸਕਦੇ ਹੋ ਦੇਖਦੇ ਦੇਖਦੇ ਪਾਣੀ ਹੈ ਜਿਹੜਾ ਅੱਗੇ ਵਧ ਰਿਹਾ ਬਾ ਅੱਗੇ ਵਧ ਰਿਹਾ ਇਹ ਜਿਹੜੇ ਖੇਸੇ ਆ ਦੇਖਸੋ ਸਾਹਮਣੇ ਸੁੱਕ ਚੁੱਕੇ ਸੀ ਪਰ ਬਾਈ ਦੁਬਾਰੇ ਫੇਰ ਇਹਨਾਂ ਖੇਤਾਂ ਦੇ ਵਿੱਚ ਪਾਣੀ ਜਾਣ ਲੱਗਿਆ ਕੁਦਰਤ ਕਹਿਰ ਕਰ ਰਹੀ ਹੈ ਜਾਂ ਕੀਤਾ ਜਾ ਰਿਹਾ ਹੈ ਇਹ ਜਾਂਚ ਦਾ ਵਿਸ਼ਾ ਹੈ ਪਰ ਤੁਸੀਂ ਉਹ ਸਾਹਮਣੇ ਦੇਖ ਸਕਦੇ ਹੋ ਪਾਣੀਏ ਪਾਣੀ ਦੁਆਰਾ ਹੋ ਗਿਆ ਦੁਆਰੇ ਫੇਰ ਬਾਈ ਜੀ ਇਹ ਜਿਹੜੇ ਮਹਨ ਨੇ ਉਹ ਪਾਣੀ ਦੇ ਨਾਲ ਭਰਨੇ ਸ਼ੁਰੂ ਹੋ ਗਏ ਨੇ ਵਾਹਿਗੁਰੂ ਅੱਗੇ ਅਰਦਾਸ ਕਰੋ ਸੁੱਖ ਸ਼ਾਂਤੀ ਰਹੇ ਪਹਿਲੀ ਇੱਕ ਕਿਸਾਨ ਵਿਚਾਰੇ ਮਾਰੇ ਜਾ ਚੁੱਕੇ ਨੇ ਪਹਿਲੀ ਇਹਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਨੇ ਆ ਸਾਹਮਣੇ ਦੇਖ ਸਕਦੇ ਹੋ ਪਹਿਲਾਂ ਇੱਥੇ ਸਾਰਾ ਪਾਣੀ ਸੀ ਕਿਸਤੀਆਂ ਦੇ ਉਹ ਦੇਖ ਸਕਦੇ ਹੋ ਘਰ ਹੈ ਘਰ ਤੱਕ ਜਿੱ ਤੱਕ ਸੇਮ ਆਈਏ ਤੱਕ ਪਾਣੀ ਸੀ ਸਾਰਾ ਸੁੱਕ ਗਿਆ ਚਲਾ ਗਿਆ ਸੀ ਪਰ ਅੱਜ ਦੁਬਾਰਾ ਫੇਰ ਪਤਾ ਨਹੀਂ ਕੀ ਹੋਇਆ 1 ਕੋ ਲੱਖ ਪਾਣੀ ਫੇਰ ਆਉਣਾ ਸਟਾਰਟ ਹੋ ਗਿਆ ਸੰਗਤੀ ਆ ਦੇਖ ਸਕਦੇ ਹੋ ਤੁਸੀਂ ਮੇਰੇ ਦੇਖਦੇ ਦੇਖਦੀ ਆ ਪਈ ਦੇ ਉੱਪਰ ਚੜਾ ਆ ਜਮੀਨਾਂ ਸਾਰੀਆਂ ਪਾਣੀ ਦੇ ਨਾਲ ਭਰ ਚੁੱਕੀਆਂ ਨੇ ਸੋ ਅਰਦਾਸ ਕਰੋ ਇਹਨਾਂ ਲੋਕਾਂ ਲਈ ਇਹ ਇਹਨਾਂ ਕਿਸਾਨਾਂ ਲਈ ਮਜ਼ਦੂਰ ਭਾਈਚਾਰੇ ਲਈ ਜਿਨ੍ਹਾਂ ਨੇ ਦਿਹਾੜੀ ਕਰਕੇ ਜਾਣਾ ਹੈ ਦਿਹਾੜੀਆਂ ਫਿਰ ਕੰਮ ਵੀ ਰੁਕ ਜਾਂਦੇ ਆ ਜਦੋਂ ਪਾਣੀ ਆ ਜਾਂਦਾ ਹੈ ਗਰੀਬਾਂ ਦੇ ਘਰ ਵੀ ਟਹਿ ਜਾਂਦੇ ਬੱਚਿਆਂ ਦੀ ਪੜ੍ਹਾਈ ਵੀ ਰੁਕ ਜਾਂਦੀ ਹੈ ਸੋ ਸਾਰਾ ਸਿਸਟਮ ਹੀ ਰੁਕ ਜਾਂਦਾ ਹੈ ਪਰ ਆ ਤਸਵੀਰਾਂ ਮੈਂ ਤੁਹਾਨੂੰ ਤਾਂ ਦਿਖਾ ਰਿਹਾ ਕਿ ਤੁਸੀਂ ਅਰਦਾਸ ਕਰੋਗੇ ਪੰਜਾਬ ਦੇ ਲੋਕ ਅਰਦਾਸ ਕਰਨਗੇ ਕਿ ਵਾਹਿਗੁਰੂ ਸੱਚਾ ਪਾਤਸ਼ਾਹ ਇਹ ਜਿਹੜੀ ਕੁਦਰਤ ਕਹਿਰ ਕਰ ਮਾਰੀ ਆ ਇਹਨੂੰ ਰੋਕੋ ਇਹਨੂੰ ਸਹੀ ਕਰੋ ਹਾਂ ਜੇ ਸਰਕਾਰ ਕਰ ਰਹੀ ਹੈ ਤੇ ਫਿਰ ਉਹ ਤੇ ਸਾਡਾ ਕੋਈ ਜ਼ੋਰ ਨਹੀਂ ਚੱਲਦਾ ਸਰਕਾਰ ਲੋਕਾਂ ਨੇ ਦੇਖਣਾ ਕਿ ਕਿਹੜੀ ਸਰਕਾਰ ਨੇ ਕਿੰਨੇ ਜ਼ੁਲਮ ਕੀਤੇ ਆ ਕਿਹਨੂੰ ਅਸੀਂ ਵੋਟਾਂ ਪਾਉਣੀਆਂ ਨੇ ਕਿਹਨੂੰ ਅਸੀਂ ਚੁਣਨਾ ਉਹ ਲੋਕਾਂ ਦੇ ਹਸ ਵਸ ਦੀ ਗੱਲ ਹੈ ਪਰ ਤਸਵੀਰਾਂ ਮੈਂ ਗਰਾਉਂਡ ਪੱਧਰ ਤੋਂ ਤੁਹਾਨੂੰ ਸਤਲੋ ਜਦਿਆ ਦੀਆਂ ਦਿਖਾ ਰਿਹਾ ਬਡਾਲਾ ਪਿੰਡ ਤੋਂ ਬਡਾਲਾ ਪਿੰਡ ਦੇ ਵਿੱਚ ਅਸੀਂ ਸੜਕਾਂ ਦੇ ਅਲਦਾਲੇ ਮਿੱਟੀ ਪਾਉਣ ਦੀਆਂ ਜਿਹੜੀਆਂ ਸਮਾਮਾਨ ਨੇ ਚੱਲ ਰਹੀਆਂ ਨੇ ਪਰ ਆਹ ਦੇਖ ਸਕਦੇ ਹੋ ਦੁਬਾਰਾ ਪਾਣੀ ਦਾ ਪੱਤਰ ਫੇਰ ਵੱਜ ਚੁੱਕਿਆ ਫੇਰ ਖੇਤਾਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ ਸੰਗਤ ਜੀ ਫੇਰ ਆ ਖੇਤ ਨੇ ਜਿਹੜੇ ਇਕਸਾਰ ਕਰ ਦਿੱਤੇ ਨੇ ਪਾਣੀ ਨੇ ਆਪਣੇ ਵਹਿੰਦੇ ਵਹਿੰਦੇ ਆਪਣੇ ਦੇਖਦੇ ਦੇਖਦੇ ਦੇਖ ਸਕਦੇ ਹੋ ਤੁਸੀਂ ਆ ਅਗਲਾ ਖੇਤ ਵੀ ਹੁਣ ਭਰ ਜਾਣਾ ਇੰਨੀ ਤੇਜ਼ੀ ਦੇ ਨਾਲ ਪਾਣੀ ਆ ਰਿਹਾ ਹੈ ਵਾਹਿਗੁਰੂ ਸੁੱਖ ਰੱਖੇ ਪ੍ਰਮਾਤਮਾ ਸੁੱਖ ਰੱਖੇ ਇਹਨਾਂ ਲੋਕਾਂ ਦੀ ਜਿਉਂ ਜ਼ਿੰਦਗੀ ਬਕਸੇ ਜਿਹੜੇ ਵਿਚਾਰੇ ਆਪਣੇ ਕਣਕ ਤੱਕ ਕਾਸ ਰੱਖੇ ਸੀ ਅਸੀਂ ਕਣਕ ਬੀਜਾਂਗੇ ਪਰ ਆ ਹਾਲਾਤਾਂ ਦੇ ਹਿਸਾਬ ਨਾਲ ਇਹਨਾਂ ਦੀ ਕਣਕ ਵੀ ਨਹੀਂ ਬੀਤੀ ਜਾਣੀ ਸ਼ਹਿਰ ਜ਼ਰੂਰ ਕਰਿਓ ਸਰਕਾਰ ਤੱਕ ਪਹੁੰਚੇ ਸਰਕਾਰ ਨੇ ਹੁਣ ਨੂੰ ਇਹ ਬੰਨ ਬੰਣਨੇ ਸੀ ਸਰਕਾਰ ਨੇ ਇਹਨਾਂ ਲੋਕਾਂ ਤੱਕ ਪਹੁੰਚ ਕਰਨੀ ਸੀ ਤਾਂ ਪਿੱਟਦੇ ਆ ਕਿ ਸਰਕਾਰ ਪਹੁੰਚੀ ਨਹੀਂ ਸਰਕਾਰ ਸਿਰਫ ਚੁਟਕਲਿਆਂ ਤੇ ਲੱਗੀ ਹੋਈ ਐ ਵਾਹ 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 ਗੁਰੂ ਵਾਹ ਗੁਰੂ